ਕੋਟ ਧੰਨਵਾਦ, ਨਾਲੇ ਗੁਸਤਾਖੀ ਮਾਫ, ਪਹਿਲਾਂ ਨਹੀਂ ਫੋਨ ਕਰ ਸਕੇ ਤੁਹਾਨੂੰ। ਜੋ ਜੋ ਹਿੰਮਤ ਜਜ਼ਬਾ ਤੁਸੀਂ ਆ ਗੋਲੀ ਚਲਾਉਣ ਵਾਲੇ ਨੂੰ ਰੋਕਿਆ ਉਦਣ ਢੀਂਡਸਾ ਸਾਹਿਬ ਦੇ ਨਾਲ ਸੀ ਸੁਖਬੀਰ ਜੀ ਦੇ ਜਦੋਂ ਹਮਲਾ ਕੀਤਾ, ਤੁਹਾਡਾ ਬਹੁਤ ਧੰਨਵਾਦ ਜੀ, ਜਿਹੜਾ ਤੁਸੀਂ ਬੰਦੇ ਨੂੰ ਫੜਿਆ, ਐਡੀ ਦਲੇਰੀ ਵਿਖਾਈ ਹੈ।
ਜੀ ਜੀ ਹਾਂਜੀ ਹਾਂਜੀ ਭਾਜੀ, ਪਹਿਲੀ ਗੱਲ ਤਾਂ ਕਰੋੜ ਕਰੋੜ ਧੰਨਵਾਦ ਗੁਰੂ ਰਾਮਦਾਸ ਜੀ ਦਾ,
ਆ ਨਹੀਂ, ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਜੀ।
ਜਿਨ੍ਹਾਂ ਨੇ ਆਪਣੀ ਇੱਜ਼ਤ ਰੱਖ ਲਈ ਸਾਰੀ ਕੌਮ ਦੀ।
ਬਿਲਕੁਲ ਬਿਲਕੁਲ ਬਿਲਕੁਲ। ਇਹ ਰੱਬ, ਮੈਂ ਤਾਂ ਜੀ ਤੁਹਾਡੇ 'ਚ ਰੱਬ ਵੇਖਦਾ, ਜਿਹੜੀ ਹਿੰਮਤ ਤੁਹਾਨੂੰ ਬਖਸ਼ੀ, ਨਹੀਂ ਤਾਂ ਲੋਕ ਤਾਂ ਦੂਜੇ ਪਾਸੇ ਨੂੰ ਭੱਜਦੇ ਆ। ਤੁਸੀਂ ਤਿੰਨ ਚਾਰ ਸਿੰਘ ਸੀ ਜਿਨ੍ਹਾਂ ਨੇ ਐਡੀ ਹਿੰਮਤ ਵਿਖਾਈ ਆ।
ਹਾਂਜੀ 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 ਨਹੀਂ, ਮੈਂ ਗੁਰੂ ਮਹਾਰਾਜ ਦੀ ਬਖਸ਼ੀ ਹੈ ਜੀ, ਗੁਰੂ ਤੇਗ ਆਪਣੇ ਗੁਰੂ ਰਾਮਦਾਸ।
ਹਾਂਜੀ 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 ਹਾਂਜੀ। ਨਹੀਂ ਤਾਂ ਗੁਰੂ ਘਰ ਗੋਲੀ ਚਲਾਉਣੀ ਹੈ ਕਿਹੜਾ ਕੋਈ ਬਹੁਤ ਚੰਗਾ ਕੰਮ ਕਰ ਰਹੇ ਆ ਜੀ, ਉਹ ਵੀ ਸੇਵਾ ਕਰਦੇ ਆ ਤੇ।
ਹਾਂਜੀ ਹਾਂਜੀ ਦੇਖੋ ਭਾਜੀ, ਗੱਲ ਪਤਾ ਕੀ ਹੈ,
ਹਾਂਜੀ
ਕੋਈ ਮੇਰੇ ਵਰਗੇ ਦਾ ਨੁਕਸਾਨ ਹੋ ਜਾਂਦਾ ਤੇ ਮੈਂ ਉਧਰ ਭਰਾ ਨੂੰ ਕਿਹਾ ਸੀ, ਆਪਣੇ ਪ੍ਰਧਾਨ ਸਾਹਿਬ ਨੂੰ, ਬਾਦਲ ਸਾਹਿਬ ਨੂੰ ਵੀ, ਗੁਰਦੀਪ ਸਿੰਘ ਨੂੰ ਗੋਲੀ ਵੱਜ ਜਾਂਦੀ ਤੇ ਹਜ਼ਾਰ ਹੋਰ ਪੈਦਾ ਹੋ ਜਾਂਦੇ, ਪਰ ਜੇ ਕਿਤੇ ਪ੍ਰਧਾਨ ਸਾਹਿਬ ਦਾ ਨੁਕਸਾਨ ਹੋ ਜਾਂਦਾ ਤਾਂ ਆਪਾਂ ਸਾਰੇ ਬਿਲਕੁਲ ਹੀ ਬਿਲਕੁਲ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ।
ਹਾਂਜੀ। ਨਹੀਂ ਨਹੀਂ ਚੇਅਰਮੈਨ ਸਾਹਿਬ, ਸਾਹਿਬ ਗੁਰਦੀਪ ਸਿੰਘ ਜੀ, ਤੁਹਾਡੇ ਵਰਗੇ ਵੀ ਬਹਾਦਰ ਜੁਝਾਰੂ ਲੋਕ ਨਾਲ ਚਾਹੀਦੇ ਆ। ਵੇਖੋ, ਬਹੁਤ ਹਿੰਮਤ ਚਾਹੀਦੀ ਆ, ਚੱਲ ਵਰਦੀ ਗੋਲੀ 'ਚ ਕੋਈ ਜਾ ਕੇ ਉਸ ਬੰਦੇ ਨੂੰ ਨਜਿੱਠੇ।
ਹਾਂਜੀ ਹਾਂਜੀ
ਇਸ ਲਈ ਭਾਵੇਂ ਤੁਸੀਂ ਉਦੋਂ ਢੀਂਡਸਾ ਸਾਹਿਬ ਨਾਲ ਖੜੋਤੇ ਸੀ, ਮਗਰ ਜੋ ਹਿੰਮਤ ਜਜ਼ਬਾ ਤੁਸੀਂ ਵਿਖਾਇਆ, ਦਿਲ ਦੀਆਂ ਗਹਿਰਾਈਆਂ ਚੋਂ ਮੈਂ ਤੁਹਾਡਾ ਧੰਨਵਾਦ ਕਰਦਾ। ਰੱਬ ਅੱਗੇ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਤੁਹਾਨੂੰ ਖੁਸ਼ੀਆਂ ਬਖਸ਼ਣ, ਤਰੱਕੀਆਂ ਬਖਸ਼ਿਸ਼ ਕਰਨ, ਔਰ ਇਸੇ ਤਰ੍ਹਾਂ ਜਿਹੜੇ ਗੁਰੂ ਘਰ ਤੇ ਕੋਈ ਹਮਲਾ ਕਰਨ ਆਉਂਦਾ ਉਹਨਾਂ ਨੂੰ ਮੂੰਹ ਤੋੜਵਾ ਜਵਾਬ ਦਿਓ ਹਮੇਸ਼ਾ ਹੀ।
ਸ਼ੁਕਰ ਜੀ, Thank you ਭਾਜੀ, ਬਹੁਤ ਧੰਨਵਾਦ ਜੀ ਮਜੀਠੀਆ ਸਾਹਿਬ।
ਬਹੁਤ ਧੰਨਵਾਦ, ਮਿਲਿਓ ਕਿਸੇ ਵੇਲੇ ਜ਼ਰੂਰ ਜੀ।
ਉਹ ਸੁਖਬੀਰ ਜੀ ਕਹਿੰਦੇ ਸੀ ਬਾਦਲ ਸਾਹਿਬ ਨੂੰ ਸੱਦਾਂਗਾ ਤੁਹਾਨੂੰ ਸੇਵਾ ਤੋਂ ਬਾਅਦ ਫਿਰ ਆਵਾਂਗੇ, ਉੱਥੇ ਮਿਲਦੇ ਆ ਇਕੱਠੇ।
ਹਾਂ ਜ਼ਰੂਰ ਜ਼ਰੂਰ, ਚਲੋ ਉਹਨਾਂ ਨੂੰ ਵੀ ਮਿਲਿਓ ਤੇ ਮੈਂ ਆਪਾਂ ਇਕੱਠੇ ਹੋਏ ਤਾਂ ਇਕੱਠੇ ਮਿਲਾਂਗੇ, ਨਹੀਂ ਤਾਂ ਮੈਂ ਵੀ ਮਿਲਾਂਗਾ ਜੀ ਤੁਹਾਨੂੰ ਜ਼ਰੂਰ।
ਹੁਣ ਤੁਹਾਨੂੰ ਇੱਕ ਹੋਰ ਬੇਨਤੀ ਹੈ ਜੀ।
ਹਾਂਜੀ।
ਮੈਂ ਤਾਂ ਟੌਹੜਾ ਸਾਹਿਬ ਤੋਂ ਵੇਲੇ ਤੁਰਿਆ ਹੋਇਆ ਉੱਨੀ ਸੌ ਬਿਆਸੀ ਦੇ ਵੇਲੇ ਤੋਂ ਪਹਿਲਾਂ ਦਾ ਹੀ, ਹਰਦਿਆਲ ਸਿੰਘ ਰਾਜਲਾ ਮੇਰੇ ਮਾਮਾ ਜੀ ਸੀਗੇ।
ਅੱਛਾ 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 ਅੱਛਾ।
ਤੇ ਹੁਣ ਤੁਹਾਨੂੰ ਇੱਕੋ ਇੱਕ ਬੇਨਤੀ ਹੈ ਵੀ ਪੰਥ ਨੂੰ ਇਕੱਠਾ ਕਰ ਲਓ ਬਸ।
ਚਲੋ ਸਾਰੇ ਰਲ ਮਿਲ ਕੇ ਆਪਾਂ ਸਲਾਹ ਦਈਏ। ਮੈਂ ਤਾਂ ਬੜਾ ਚਿਰ ਦਾ ਪਰਮਿੰਦਰ ਜੀ ਨੂੰ ਇਹ ਕਹਿਣਾ ਕਿ ਇਕੱਠੇ ਹੋਈਏ ਜੀ, ਆਪਾਂ ਨੂੰ ਪੰਜਾਬ ਦੀ ਆਵਾਜ਼ ਜੇ ਬੁਲੰਦ ਕਰਨੀ ਹੈ ਖੇਤਰੀ ਪਾਰਟੀ ਨੂੰ ਤੇ ਇਕੱਠੇ ਹੋਣਾ ਪੈਣਾ, ਗਿਲੇ ਸ਼ਿਕਵੇ ਛੱਡਣੇ ਪੈਣੇ
ਹਾਂਜੀ ਹਾਂਜੀ ਹਾਂਜੀ
ਸਾਨੂੰ ਸਾਰਿਆਂ ਨੂੰ, ਆਪਦੀ ਗਿਲੇ ਕੇ ਸ਼ਿਕਵੇ ਛੱਡਣੇ ਪੈਣੇ ਜੀ, ਸਾਨੂੰ ਵੀ, ਸਭ ਨੂੰ ਜੀ।
ਹਾਂਜੀ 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 ਅਸੀਂ ਤਾਂ ਹੁਣ ਵੀ ਉੱਥੇ ਹੀ ਹੁਣ ਵੀ ਫਤਿਹਗੜ੍ਹ ਸਾਹਿਬ ਤੋਂ ਹੀ ਆ ਰਹੇ ਢੀਂਡਸਾ ਸਾਹਿਬ ਦੇ ਕੋਲ ਸੇਵਾ ਕਰਨ ਜੀ।
ਚਲੋ ਹੁੰਨੇ ਆਪਾਂ। ਅੱਛਾ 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 ਅੱਛਾ। ਚਲੋ ਵਧੀਆ, ਨਾਲੇ ਗੁਰੂ ਘਰ ਦੀਆਂ ਸੇਵਾ ਕਰ ਰਹੇ ਹੋ, ਗੁਰੂ ਸਾਹਿਬ ਕਿਰਪਾ ਹੀ ਬਖਸ਼ਿਸ਼ ਕਰਨਗੇ ਜੀ। ਹਾਂ ਧੰਨਵਾਦ, ਮੈਂ ਆਉਂਗਾ ਵੀ ਕਿਸੇ ਵੇਲੇ ਘਰੇ ਹੋ ਕੇ ਜਾਊਂ ਜੀ ਤੁਹਾਡੇ ਕੋਲ।
Thank you, ਬਹੁਤ ਧੰਨਵਾਦ ਸੱਚੇ ਪਾਤਸ਼ਾਹ। Thank thank you ਤੁਹਾਨੂੰ। ਇਹ ਨੰਬਰ ਤੁਹਾਡਾ ਹੀ ਹੈ?
ਹਾਂਜੀ ਹਾਂਜੀ, ਇਹ ਮੇਰਾ ਨੰਬਰ ਹੈ ਜੀ, ਮੇਰਾ ਨੰਬਰ।
Thank you, ਮਿਹਰਬਾਨੀ ਭਰਾ ਜੀ, ਬਹੁਤ ਧੰਨਵਾਦ ਜੀ।
ਚੰਗਾ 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 ਸਾ ਗੁਰਦੀਪ ਸਿੰਘ ਜੀ, ਚੇਅਰਮੈਨ ਸਾਹਿਬ, ਧੰਨਵਾਦ, ਸਤਿ ਸ਼੍ਰੀ ਅਕਾਲ।